ਦੇਖ ਰਾਜ, ਇਹ ਗੱਲਾਂ ਨਾ ਸਭ ਵਿਆਹ ਤੋਂ ਬਾਅਦ ਚੰਗੀਆਂ ਲੱਗਦੀਆਂ ਨੇ, ਪਹਿਲਾਂ ਨਹੀਂ।
ਮੈਂ ਕਿਹੜਾ ਕਿਸੇ ਹੋਰ ਨਾਲ ਵਿਆਹ ਕਰਾਉਣਾ ਯਾਰ, ਤੇਰੇ ਨਾਲ ਹੀ ਕਰਾਉਣਾ ਵਿਆਹ। ਨਾਲੇ ਇਹੀ ਗੱਲਾਂ ਨਾਲ ਜੋਤੀ ਪਿਆਰ ਸਾਬਤ ਹੁੰਦਾ। ਨਾਲੇ ਤੂੰ ਮੇਰੇ ਲਈ ਐਡੀ ਦੂਰੋਂ ਆਈ ਆ, ਤਾਂ ਹੀ ਮੈਨੂੰ ਪਤਾ ਲੱਗੂ ਤੂੰ ਮੈਨੂੰ ਕਿੰਨਾ ਪਿਆਰ ਕਰਦੀ ਆ।
ਆਹ ਗੱਲਾਂ ਗੁੱਲਾਂ ਨਾਲ ਨਾ ਕੋਈ ਪਿਆਰ ਸਾਬਤ ਨਹੀਂ ਹੁੰਦਾ ਹੈਗਾ ਗਾ।
ਮੇਰੀ ਗੱਲ ਸੁਣ ਲੈ ਜੋਤੀ।
ਐਕਸ਼ਨ।
ਦੇਖ ਜੋਤੀ, ਜੇ ਤੂੰ ਮੇਰੇ ਕਰਕੇ ਇੱਥੇ ਆਈ ਆ ਨਾ, ਤਾਂ ਚੁੱਪ ਕਰਕੇ ਅੰਦਰ ਚੱਲ, ਬਹਾਨੇ ਜਿਹੇ ਨਾ ਬਣਾ ਹੁਣ। ਜਾਂ ਪਹਿਲਾਂ ਆਉਣਾ ਨਹੀਂ ਸੀ ਤੂੰ।
ਮੈਨੂੰ ਕੀ ਪਤਾ ਸੀ ਵੀ ਤੁਸੀਂ ਇੱਥੇ ਲੈ ਕੇ ਆਉਂਗੇ ਮੈਨੂੰ।
ਯਾਰ ਕੁਝ ਨਹੀਂ ਹੁੰਦਾ, ਤੂੰ ਚੱਲ ਹੁਣ ਯਾਰ।
ਅੱਧੇ ਦੀ ਗੱਲ ਕਰ ਦੂੰਗਾ ਇਹਦੀ। ਉਹ ਗਾ ਬਾਹਰ ਕੀ
ਸਟਾਰ ਸਾਹਿਬ, ਕੀ ਹਾਲ ਜੀ?
ਅੱਧਾ ਪਿੰਡ ਖਾਣ ਦਾ।
ਤੇਰਾ ਨਾਂ ਰਣਜੀਤ, ਰੀਕੈਪ ਕੱਢੀਏ ਬਾਈ ਹੁਣ।
ਹਾਂ, ਰੀਕੈਪ ਕੱਢੋ ਇਹਨਾਂ ਦੋਨਾਂ ਦੀ, ਬੋਲੇ ਭਾਈ ਦਾ। ਚਲੋ ਰੀਕੈਪ ਕਢਾ।
ਚੱਲ ਯਾਰ, ਹੈਲੋ ਬੋਲੇ ਭਾਈ।
ਪਹਿਲਾਂ ਤੈਨੂੰ ਮੈਂ ਮਸਾਂ ਮਨਾਇਆ, ਫੇਰ ਤੇਰੇ ਇਹੀ ਨਖਰੇ ਯਾਰ।
ਜੇ ਕਹਿੰਦੇ ਸ਼ਹਿਰ ਚ ਲੈ ਜਾਂਦਾ, ਕਹਿੰਦੇ ਉੱਥੇ ਤੇਰੀ ਵੱਧ ਬੇਇੱਜ਼ਤੀ ਹੁੰਦੀ, ਕਹਿੰਦੇ ਮੈਂ ਤੇਰੀ ਪੂਰੀ ਇੱਜ਼ਤ ਬਾਰੇ ਸੋਚਿਆ ਕਹਿੰਦੇ।
ਤੇੜੇ ਤੇੜੇ ਤੋਤਲੇ ਦੋਹੇ।
ਤੇੜੇ ਕਿਹਾ ਬਾਈ ਇਹਨੇ, ਤੇੜੇ।
ਕੀ ਹੋ ਗਿਆ?
ਤੇੜੇ ਤੇੜੇ ਕਿਹਾ ਤੈਨੇ, ਤੇਰੇ ਨਹੀਂ ਕਿਹਾ ਤੈਨੇ।
ਚੱਲ ਦੁਬਾਰਾ ਕਰ ਲੈ ਫਿਰ।
ਤੇੜੇ ਕਿਹਾ।
ਤੇੜੇ।
ਤਿੰਨ ਤੋਤਲੇ ਹੋ ਗਏ।
ਇੱਕ ਤਾਂ ਸਾਲੇ ਉਹ ਚਾਚਾ।
ਤਿੰਨ ਤੋਤਲੇ ਨੇ, ਆਪ ਹੀ ਤੋਤਲਾ ਇੱਕ।
ਮੈਂ ਨਹੀਂ ਹੈਗਾ ਤੋਤਲਾ, ਮੈਨੂੰ ਨਹੀਂ ਕਹਿ ਸਕਦੇ ਹੁਣ।
ਸ਼ਹਿਰ ਵਾਲੀ ਚ ਚੱਕਾਂ ਹੁਣ।
ਹਾਂ, ਸ਼ਹਿਰ ਵਾਲੀ। 1 2 3 ਐਕਸ਼ਨ।
ਯਾਰ ਜੇ ਸ਼ਹਿਰ 'ਚ ਜਾਂਦੇ ਉੱਥੇ ਪਤਾ ਕਿੰਨੀ ਬੇਇੱਜ਼ਤੀ ਹੁੰਦੀ, ਉੱਥੇ ਮੈਨੂੰ ਵੀ ਜਾਣਦੇ ਲੋਕ, ਕੋਈ ਤੇਰੀ ਜਾਣ ਪਛਾਣ ਦਾ ਵੀ ਟੱਕਰਦਾ ਆਪਾਂ ਨੂੰ। ਇੱਥੇ ਕੋਈ ਨਹੀਂ ਦੇਖਦਾ ਯਾਰ ਆਪਾਂ ਨੂੰ। ਆ ਜਾ ਯਾਰ ਕੁਛ।
ਤੁਸੀਂ ਇੱਥੇ ਗੱਲ ਕਰ ਲਓ ਜਿਹੜੀ ਕਰਨੀ ਆ।
ਯਾਰ 10 ਅੰਦਰ ਬੈਠ ਕੇ 10 ਮਿੰਟ ਗੱਲ ਕਰਨੀ ਆਪਾਂ ਨੇ।
ਇੱਥੇ ਕੀ ਹੁੰਦਾ, ਇੱਥੇ ਹੀ ਕਰ ਲਓ।
ਯਾਰ ਕੋਈ ਗੱਲ ਨਹੀਂ, 10 ਮਿੰਟ ਲੱਗਣੇ ਇੱਥੇ ਆਪਾਂ ਗੱਲ
ਨਹੀਂ, ਮੈਂ ਨਹੀਂ ਜਾਣਾ ਹੈਗਾ, ਤੁਹਾਨੂੰ ਪਤਾ ਨਾ ਹਜੇ ਆਪਣਾ ਵਿਆਹ ਨਹੀਂ ਹੋਇਆ ਹੈਗਾ। ਇਹੋ ਜਿਹੀਆਂ
ਯਾਰ ਤੇਰੇ ਫੇਰ ਉਹੀ ਯਾਰ ਚੱਕਰ, ਵਿਆਹ ਵੀ ਤੇਰੇ ਨਾਲ ਕਰਾਉਣਾ ਯਾਰ।
ਫਿਰ ਵਿਆਹ ਤੋਂ ਬਾਅਦ ਹੀ ਇਹੋ ਜਿਹਾ ਕੁਝ ਹੁੰਦਾ ਹੁੰਦਾ।
ਯਾਰ ਇਹੋ ਜਿਹਾ ਕੁਛ ਕੀ ਆ ਯਾਰ, ਕੁਛ ਨਹੀਂ ਹੁੰਦਾ ਯਾਰ, ਤੂੰ ਆ ਜਾ 10 ਮਿੰਟ।
ਮੈਂ ਨਹੀਂ ਜਾਣਾ।
ਯਾਰ ਆ ਜਾ ਯਾਰ।
ਨਹੀਂ ਜਾਣਾ ਮੈਂ।
ਤੂੰ ਮੂੰਹ ਬੰਦ ਕਰ ਦੰਦ ਦੇਖ ਲੈ।
ਯਾਰ ਜੋਤੀ ਸਿਰਫ ਗੱਲਾਂ ਨੇ ਯਾਰ, ਇਹ ਤੂੰ ਬਾਹਲਾ ਲੰਮਾ ਸੋਚੀ ਜਾਨੀ ਆ, ਇਹੋ ਜਿਹਾ ਕੁਛ ਨਹੀਂ ਹੈਗਾ ਯਾਰ।
ਨਾਲੇ ਤੈਨੂੰ ਮੇਰੇ
ਆ ਆਉਂਦਾ ਬੰਦਾ ਦੇਖ ਆਪਦੀ
ਜੇ 10 ਮਿੰਟ ਬਹਿ ਕੇ ਮੇਰੇ ਨਾਲ ਦੁੱਖ ਸੁੱਖ ਕਰਨਾ ਤਾਂ ਆ ਜਾ, ਨਹੀਂ ਕਦੇ ਫਿਰ ਮੇਰੇ ਗੁੱਸੇ ਦਾ ਹੀ ਪਤਾ।
ਕੀ ਕਰ ਲਾ?
ਜੇ ਕਹਿੰਦੇ ਵਾਪਸ ਚੱਲਣਾ ਨਾ, ਇਹ ਵਾਪਸ ਚੱਲਣਾ ਕਹਿੰਦੇ।
ਫਿਰ ਗੱਲਾਂ ਹੀ ਹੁੰਦੀਆਂ।
ਅੱਜ ਤੋਂ ਬਾਅਦ ਮੈਂ ਬੁਲਾਈ।
ਜਾਜੀ ਬਹੁਤ ਆ ਸੀ।
ਚਲੋ 1 2 3।
ਗੁੱਸੇ ਵਾਲੀ ਦਾ।
ਹਾਂ, ਗੁੱਸਾ ਐਕਸ਼ਨ।
ਨਾਲੇ ਤੈਨੂੰ ਮੇਰੇ ਗੁੱਸੇ ਦਾ ਪਤਾ, ਜੇ ਵਾਪਸ ਚੱਲਣਾ ਆਪਾਂ ਚੱਲਦੇ ਆ, ਕੋਈ ਗੱਲ ਨਹੀਂ ਹੈਗੀ, ਪਰ ਉਸ ਤੋਂ ਬਾਅਦ ਰਿਸ਼ਤਾ ਖਤਮ ਆ ਫਿਰ ਆਪਣਾ। ਹੁਣ ਤੂੰ ਸੋਚ ਲੈ ਵੀ ਕਿਵੇਂ ਕਰਨਾ।
ਪਰ ਮੈਂ ਅੰਦਰ ਨਹੀਂ ਜਾਣਾ ਹੈਗਾ, ਇੱਥੇ ਹੀ ਗੱਲ ਕਰ ਲਓ ਜਿਹੜੀ ਕਰਨੀ ਹੈ।
ਯਾਰ 10 ਮਿੰਟ ਬਹਿ ਕੇ ਗੱਲ ਕਰਨੀ ਆਪਾਂ ਨੇ, ਫਿਰ ਕੀ ਹੈ?
ਇੱਥੇ ਹੀ ਬਹਿ ਜਾਂਦੇ ਆ, ਕੋਈ ਨਾ।
ਉੱਥੇ ਕੀ ਹੁੰਦਾ ਯਾਰ ਤੈਨੂੰ ਗੱਲ ਕਰਨ ਨੂੰ?
ਨਹੀਂ ਜਾਣਾ ਹੈਗਾ ਮੈਂ ਅੰਦਰ।
ਚੱਲੀਏ ਫਿਰ ਵਾਪਸ ਚੱਲੀਏ ਆਪਾਂ, ਬਸ ਉਹ ਤੋਂ ਬਾਅਦ ਰਿਸ਼ਤਾ ਖਤਮ ਆ ਫਿਰ ਆਪਣਾ।
ਚਲੋ।
ਜੋਤੀ ਜੀ।
ਚੱਲ ਆ ਜਾ, ਉਹੀ ਇੰਨਾ ਟਾਈਮ ਖਰਾਬ ਕੀਤਾ।
ਐਕਸ਼ਨ।
ਚੱਲ ਆ ਜਾ, ਹੁਣ ਵੀ ਤਾਂ ਮੰਨੀ ਆ।